ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਗ਼ਜ਼ਲ ਦੇ ਵਿੱਚ ਵਿਜ਼ਿਟ ਆ ਦੋਸਤੋ। ਮਾਝੇ ਦਾ ਪਿੰਡ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਕੋਟ ਬੁੱਢਾ, ਤੂਤ, ਪੰਘਾਲਾ, ਮਾਛੀ ਕੇ, ਰਤੋਂ ਕੇ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ ਦੋਸਤੋ। ਰਾਮੂ ਵਾਲਾ ਪਿੰਡ ਨਾਲ ਆ ਤੇ ਕੋਟਲੀ ਵਸਾਵਾ ਸਿੰਘ ਬਿਲਕੁਲ ਜਿਹੜੀ ਲਾਗੇ ਪਿੰਡ ਹੈਗਾ। ਵਲਟੋਹਾ ਪਿੰਡ, ਜਿਹੜੇ ਵਲਟੋਹੇ ਪਿੰਡ ਦੀ ਦੂਰੀ ਹੈਗੀ ਤਕਰੀਬਨ 5 ਕਿਲੋਮੀਟਰ ਦੀ ਜਿਹੜੀ ਦੂਰੀ ਹੈਗੀ ਇਸ ਪਿੰਡ ਤੋਂ, ਤੇ ਖੇਮਕਰਨ ਵੀ ਬਿਲਕੁਲ ਲਾਗੇ ਹੈਗਾ ਜਿਹੜਾ ਸ਼ਹਿਰ ਇਸ ਪਿੰਡ ਦੇ। ਤੇ ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਹਾਨੂੰ ਪਿੰਡ ਗ਼ਜ਼ਲ ਕਰਨੀ ਪੈਣੀ ਆ ਤੇ ਵੀਰ ਕੁਲਦੀਪ ਸਿੰਘ ਨਾਲ ਗੱਲਬਾਤ ਕਰਾਵਾਂਗੇ। ਤੇ ਵਪਾਰ ਦਾ ਕੰਮ ਤੁਸੀਂ ਮੰਨ ਸਕਦੇ ਹੋ, ਵੀਰ ਦੇ ਕੋਲ ਵਪਾਰ ਦਾ ਜਿਹੜੇ ਪਸ਼ੂ ਆ ਇੱਕ ਦੋ ਨਗ ਜਿਹੜੇ ਹੈਗੇ ਆ ਮੱਝਾਂ ਦੇ ਵਿੱਚ ਖਾਸ ਤੌਰ ਤੇ ਆਉਂਦੇ ਨੇ, ਲੈ ਕੇ ਆਉਂਦੇ ਅੱਗੋਂ, ਤੇ ਪਸ਼ੂ ਜਿਹੜਾ ਬਿਲਕੁਲ ਨਰਕ ਪਰਖ ਕਰਕੇ ਲੈ ਕੇ ਆਉਂਦੇ ਆਪਣੀ। ਤੇ ਤੁਸੀਂ ਵੀ ਜਿਹੜੀ ਦੋਸਤੋ ਆਪਣੀ ਜਿਹੜੀ ਨਰਕ ਪਰਖ ਹੈਗੀ ਆ, ਤਸੱਲੀ ਆ ਕਿਸੇ ਵੀ ਮਾਲਕ ਦੇ ਕਿੱਲੇ ਤੋਂ ਕਰਕੇ ਫੇਰ ਲੈ ਕੇ ਜਾ ਸਕਦੇ ਹੋ। ਤੇ ਅੱਜ ਜਿਹੜੀ ਦੋਸਤੋ ਆਪਾਂ 27 ਜਨਵਰੀ ਨੂੰ ਜਿਹੜੀ ਇਹ ਵੀਡੀਓ ਸ਼ੂਟ ਕਰਦੇ ਪਏ ਆ ਤੇ ਸਮਾਂ ਤਕਰੀਬਨ 11:30 ਵਜੇ ਦਾ ਹੈਗਾ ਮਾਰਨਿੰਗ ਦਾ। ਤੁਸੀਂ ਬੇਸ਼ੱਕ ਜਿਹੜਾ ਧਿਆਨ ਦੇ ਵਿੱਚ ਰੱਖ ਸਕਦੇ ਹੋ। ਚੁਵਾਈ ਜਿਹੜੀ ਆ ਦੋਸਤੋ 6 ਤੋਂ 6:30 ਵਜੇ ਐਨੀਮਲ ਦੀ ਨਾਰਮਲ ਹੋ ਜਾਂਦੀ ਆ। ਬਾਕੀ ਆਪਾਂ ਵਧੇਰੇ ਡਿਟੇਲ ਜਿਹੜੀ ਗੱਲਬਾਤ ਆ ਵੀਰ ਕੁਲਦੀਪ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਜਾਣਾਂਗੇ ਵੀ ਇਸ ਮੱਝ ਦੀ ਪ੍ਰੋਪਰ ਕੀ ਇਨਫੋਰਮੇਸ਼ਨ ਹੈਗੀ ਆ। ਸਭ ਤੋਂ ਪਹਿਲਾਂ ਵੀਰ ਕੁਲਦੀਪ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰ ਜੀ?
ਹਾਂਜੀ ਵਧੀਆ, ਕਿਰਪਾ ਮਾਲਕ ਦੀ, ਤੁਸੀਂ ਸੁਣਾਓ ਜੀ।
ਬਹੁਤ ਵਧੀਆ। ਜਿੱਦਾਂ ਵੀਰ ਕੁਲਦੀਪ ਮੈਂ ਦੱਸ ਦਿੱਤਾ ਵੀ ਤਕਰੀਬਨ ਪਸ਼ੂ ਆਪਣੇ ਕੋਲ ਕੋਈ ਇੱਕ ਦੋ ਨਗ ਆ ਜਾਂਦੇ ਆ ਵਿਕਰੀ ਵਾਲੇ, ਤੇ ਉਹਨਾਂ ਦੇ ਵਿੱਚੋਂ ਅੱਜ ਪਸ਼ੂ ਜਿਹੜੀ ਆਪਣੇ ਕੋਲ ਇੱਕ ਮੱਝ ਆਈ ਹੈ ਵੀਰ, ਇਹ ਝੋਟੀ ਆ।
ਹਾਂਜੀ, ਆ ਜਾਂਦੇ ਆ ਜੀ। ਹਾਂਜੀ। ਹਾਂਜੀ, ਇੱਕ ਮੱਝ ਆਈ ਹੈ ਜੀ। ਹਾਂਜੀ।
ਤੇ ਇੱਕ ਤਾਂ ਵੀਰ ਇਹਦਾ ਪ੍ਰੋਪਰ ਆਪਾਂ ਨੂੰ ਸੂਆ ਦੱਸਦੇ ਵੀ ਸੂਆ ਵੀਰ ਕਿੰਨਾ ਕੁ, ਕਿੰਨਵਾਂ ਸੂਆ ਸੂਆ ਤੇ ਕਿੰਨੇ ਕੁ ਦਿਨ ਹੋ ਗਏ ਆ?
ਵੀਰ ਜੀ, ਇਹਨੂੰ 20 ਦਿਨ ਹੋ ਗਏ ਸੂਈ ਨੂੰ, ਦੂਜਾ ਸੂਆ ਹੈ।
ਜੀ।
ਤੇ ਦੁੱਧ ਇਸ ਲਈ ਹੈਗਾ 11 ਲੀਟਰ ਜਿਹੜਾ ਆਪਾਂ ਚਵਾ ਦੇਣਾ ਵਾ।
ਠੀਕ ਹੈ ਜੀ।
ਹਾਂਜੀ।
ਤੇ 11 ਲੀਟਰ ਬਿਲਕੁਲ ਨੈਟ ਰੈਡੀ ਆ ਜੀ।
ਬਿਲਕੁਲ ਜੀ, ਬਿਲਕੁਲ।
ਤੇ ਨੀਚੇ ਬੱਚਾ ਇਹਦੇ ਵੀਰ ਕੀ ਆ ਜੀ?
ਕੱਟੀ ਹੈ ਜੀ।
ਨੀਚੇ ਕੱਟੀ ਆ।
ਹਾਂਜੀ।
ਠੀਕ ਆ, ਨੀਚੇ ਕੱਟੀ ਆ ਦੋਸਤੋ। ਸੈਕੰਡ ਟਾਈਮਰ ਜਿਹੜੀ ਇਹ ਝੋਟੀ ਸੂਈ ਆ। ਇੱਕ ਵਾਰੀ ਫੇਸ ਦੀ ਕੁਆਲਿਟੀ ਤਾਂ ਤੁਸੀਂ ਵੇਖ ਕੇ ਚੈੱਕ ਕਰੋ। ਕੁੰਡੀ ਆ ਬਿਲਕੁਲ, ਜਿਹੜੇ ਦੋਸਤੋ ਸਿੰਗ ਕੁੰਡੇ ਆ, ਤੇ ਕੱਦ ਕਾਠੀ ਜਿਹੜੀ ਬਿਲਕੁਲ ਗੰਢੇ ਦੀ ਛਿਲਕ ਵਰਗਾ ਆਪਾਂ ਕਵਾਂਗੇ, ਜਿਹੋ ਜੀ ਆਪਣੇ ਬੰਦੇ ਇਨਸਾਨਾਂ ਦੀ ਚਮੜੀ ਕਹਿ ਲਓ, ਇੰਨੀ ਕੁ ਜ਼ਿਆਦਾ ਜਿਹੜੀ ਪਤਲੀ ਜਿਹੜੀ ਚਮੜੀ ਹੈਗੀ ਆ ਇਸ ਝੋਟੀ ਦੀ। ਤੇ ਬਿਲਕੁਲ ਜਿਹੜੀ ਦੁੱਧ ਵਾਲੀ ਝੋਟੀ ਆ ਤਕਰੀਬਨ ਵੀਰ ਨੇ ਵੀਰ ਹੁਣ ਜਿਹੜਾ ਨੈਟ ਜਿਹੜਾ ਚੁਆਈ ਆਪਣੇ ਕਿਸੇ ਵੀ ਭੈਣ ਭਰਾ ਵੀਰ ਨੇ ਕਰ ਲੈਣੀ ਕਿੱਲੇ ਤੇ।
ਕੋਈ ਵੀ ਕਰ ਲਏ ਵੀਰ ਜੀ ਆ ਕੇ, 11 ਕਿਲੋ ਨੈਟ ਦੁੱਧ ਦੇ ਥੱਲੇ ਤਿਆਰ ਆ।
ਜੀ।
ਦੁੱਧ ਵੱਧ ਸੀਗਾ ਤੇ ਹੁਣ ਆ ਕੋਰਾ ਪੈਣ ਦੇ ਕਾਰਨ ਹਰੇ ਹੋਏ ਆ ਬੰਦ, ਉਹਦਾ ਕਰਕੇ ਹੁਣ ਦੁੱਧ ਇਕੱਲੀ ਤੂੜੀ ਪੈਣ ਦੀ ਤੁਸੀਂ ਵਿਖਾ ਸਕਦੇ ਜੀ ਵੀਰਾਂ ਨੂੰ।
ਹਾਂਜੀ, ਬਿਲਕੁਲ। ਹਾਂ ਬਿਲਕੁਲ ਜੀ, ਬਿਲਕੁਲ
ਤੇ ਆਪਣੇ ਡੰਗਰ ਤਕਰੀਬਨ ਇੱਧਰ ਦੇ ਹਰੇ ਤੇ ਲੱਗੇ ਹੋਏ ਆ, ਤੇ ਜਦੋਂ ਹਰਿਆ ਪੈਣਾ ਸਟਾਰਟ ਹੋ ਜੇ 12 12.5 ਕਿਲੋ ਦੁੱਧ ਝੋਟੀ ਕਰ ਗਈ ਸੀ।
ਜੀ। ਠੀਕ ਹੈ ਜੀ।
ਤੇ ਹੁਣ ਥੋੜਾ ਤੂੜੀ ਪੈਣ ਕਾਰਨ ਦੁੱਧ ਜਿਹੜਾ ਲੀਟਰ 1.25 ਲੀਟਰ ਦਾ ਘਾਟਾ ਇਹਨੂੰ ਹੈਗਾ ਵਾ।
ਬਿਲਕੁਲ ਫਰਕ ਪੈਂਦਾ ਜ਼ਰੂਰ ਆ ਜੀ।
ਹਾਂਜੀ। ਹਾਂਜੀ।
ਇੱਕ ਵੀਰ ਗੱਲ ਇਹ ਆ ਵੀ ਇੱਕ ਥੋੜਾ ਜਿਹਾ ਠੰਡ ਵੀ ਵਿੱਚ ਵਿੱਚ ਕੋਰਾ ਪੈਣ ਲੱਗ ਪੈਂਦਾ ਜਦੋਂ ਮੌਸਮ ਸਾਫ਼ ਹੁੰਦਾ ਜ਼ਿਆਦਾ, ਤੇ ਉਹ ਕੋਰੇ ਦਾ ਵੀ ਜਿਹੜਾ ਪ੍ਰਭਾਵ ਹੈ ਪਸ਼ੂ ਤੇ ਪੈਂਦਾ, ਜੇ ਜ਼ਿਆਦਾ ਗਰਮੀ ਦਾ ਪੈਂਦਾ ਹੈ ਤੇ ਕੋਰੇ ਦਾ ਵੀ ਪੈਂਦਾ ਜੀ।
ਹਾਂ, ਬਿਲਕੁਲ ਜੀ, ਪੈਂਦਾ, ਬਿਲਕੁਲ ਪੈਂਦਾ ਜੀ। ਹਾਂਜੀ।
ਤੇ ਬਾਕੀ ਇਹਨੂੰ ਦਿਨ ਪ੍ਰੋਪਰ ਅੱਜ 20 ਕੁ ਦਿਨ ਹੋ ਗਿਆ ਸਮਾਂ ਜੀ।
ਪੂਰੇ 20 ਦਿਨ ਹੋ ਗਏ ਜੀ, ਕੱਟੀ ਇਹਦੇ ਮਗਰ ਆ, ਤੁਸੀਂ ਵਿਖਾ ਸਕਦੇ ਵੀਰਾਂ ਨੂੰ।
ਠੀਕ ਆ। ਤੇ ਇੱਕ ਵਾਰੀ ਦੋਸਤੋ ਮੈਂ ਤੁਹਾਨੂੰ ਜਿਹੜੀ ਆ ਝੋਟੀ ਪ੍ਰੋਪਰ ਉਹ ਵੀ ਦਿਖਾਊਂਗਾ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਜਿਹੜਾ ਬੱਚਾ ਹੈਗਾ ਇਸ ਦੇ ਥੱਲੇ ਉਹ ਕੱਟੀ ਦਿਖਾ ਦਿੰਦਾ, ਠੀਕ ਆ। ਆ ਕੱਟੀ ਤੁਸੀਂ ਦੇਖੋ, ਕੱਟੀ ਜਿਹੜੀ ਆ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਜਿਹੜੀ ਜੈਡ ਬਲੈਕ ਕੱਟੀ ਆ, ਠੀਕ ਆ ਜੀ। ਬਿਲਕੁਲ ਪੂਛ ਦੇ ਨੀਚੇ ਤੋਂ ਲੈ ਕੇ ਟੌਪ ਤੋਂ ਲੈ ਕੇ ਤੁਸੀਂ ਜਿਹੜਾ ਦੋਸਤੋ ਬਿਲਕੁਲ ਸਿਰ ਮੱਥੇ ਤੱਕ ਦੇਖੋਗੇ, ਕਿਸੇ ਤਰ੍ਹਾਂ ਦਾ ਜਿਹੜਾ ਵਾਲ ਹੈ ਉਹ ਵਾਈਟ ਤੁਹਾਨੂੰ ਨਜ਼ਰ ਨਹੀਂ ਆਵੇਗਾ। ਬਿਲਕੁਲ ਜਿਹੜੀ ਬਲੈਕ ਦੋਸਤੋ ਇਹ ਮਗਰ ਕੱਟੀ ਹੈਗੀ ਆ। ਸੋ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਬੱਚਾ ਪਿੱਛੇ ਜਿਹੜੀ ਕੱਟੀ ਹੋਣੀ ਚਾਹੀਦੀ ਆ, ਤੇ ਤੁਸੀਂ ਬੇਸ਼ੱਕ ਇਹ ਜਿਹੜੀ ਆ ਝੋਟੀ ਆ ਤਸੱਲੀ ਨਾਲ ਆ ਕੇ ਘਰੇ ਵਿਜ਼ਿਟ ਕਰਕੇ ਚੁਵਾਈ ਕਰੋ, ਠੀਕ ਹੈ ਜੀ, ਤਸੱਲੀ ਕਰੋ। ਬਾਕੀ ਆਪਾਂ ਥਣ ਹਵਾਨੇ ਤੋਂ ਤੁਹਾਨੂੰ ਪ੍ਰੋਪਰ ਤਸੱਲੀ ਦੇ ਨਾਲ ਦਿਖਾ ਦਿੰਦੇ ਆ, ਠੀਕ ਹੈ ਜੀ, ਤੁਹਾਨੂੰ ਸਮਝ ਵਿੱਚ ਆ ਜਾਣੀ ਆ। ਤੇ ਚੁਵਾਈ ਆਪਾਂ ਵੀਰ ਕੁਲਦੀਪ ਸੁਬਾਹ ਕਿੰਨੇ ਕੁ ਵਜੇ ਚੁਵਾਈ ਕੀਤੀ ਹੈ?
6:30 ਵਜੇ।
6:30 ਵਜੇ ਜਿਹੜੀ ਦੋਸਤੋ ਸੁਬਾਹ ਚੁਵਾਈ ਹੋਈ ਆ। ਤੇ ਆਹ ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਜਿਹੜੀ ਆ ਅਗਲੇ ਥਣਾਂ ਦੀ ਜਿਹੜੀ ਹੈਗੀ ਆ ਬਰਾਬਰਤਾ ਵੇਖ ਲਓ, ਤੇ ਮਗਰਲੇ ਥਣ ਵੀ ਪ੍ਰੋਪਰ ਤੁਸੀਂ ਇੱਕ ਵਾਰੀ ਝਾਤ ਮਾਰ ਲਓ। ਸਾਈਡ ਆਪਾਂ ਤੁਹਾਨੂੰ ਸਾਰੀਆਂ ਤੋਂ ਦਿਖਾ ਦਿੰਦੇ ਆ, ਬੈਕ ਸਾਈਡ ਤੋਂ ਵੀ ਦਿਖਾਵਾਂਗੇ, ਬਿਲਕੁਲ ਬਹਿਣੀ ਵਾਲੇ ਪਾਸੇ ਤੋਂ ਵੀ ਦਿਖਾਵਾਂਗੇ, ਠੀਕ ਆ ਜੀ। ਤੇ ਚੰਗੀ ਜਿਹੜੀ ਵਿੱਥ ਵਿਰਲ ਹੈਗੀ ਆ, ਠੀਕ ਆ ਜੀ, ਬਿਲਕੁਲ ਜੀ।
ਇਹ ਨਾੜ ਵੇਖ ਲਓ ਦੁੱਧ ਵਾਲੀ ਕਿੱਦਾਂ ਉੱਭਰੀ ਹੋਈ ਆ,
ਮਿਲਕ ਵੇਨ ਜਿਹੜੀ ਆ ਦੋਸਤੋ ਦੋਨੋਂ ਪਾਸੇ ਜਿਹੜੀ ਆ ਉੱਭਰੀ ਹੋਈ ਆ, ਨਾਰਮਲ ਤੁਹਾਨੂੰ ਜਿਹੜੀ ਨਜ਼ਰ ਆ ਜਾਣੀ ਆ। ਤੇ ਆਹ ਬੈਕ ਸਾਈਡ ਤੋਂ ਵੀ ਤੁਸੀਂ ਬੇਸ਼ੱਕ ਦੇਖੋ, ਠੀਕ ਆ, ਆਹ ਕਰੋ ਚੈੱਕ ਜੀ,
ਤੇ ਸੀਲ ਠੰਡੀ ਬਹੁਤ ਝੋਟੀ।
ਠੀਕ ਆ। ਵਿੱਥਾਂ ਵਿਰਲਾਂ ਜਿਹੜੀਆਂ ਬਹੁਤ ਸੋਹਣੀਆਂ ਹੈਗੀਆਂ ਨੇ। ਤੇ ਵੀਰ ਕੁਲਦੀਪ ਤੁਸੀਂ ਦੱਸ ਰਹੇ ਸੀ ਵੀ ਭੂਰ ਮਾੜੇ ਜਿਹੇ ਥਣ 'ਚ ਹੈਗੀ ਕਿਸੇ ਚੋਂ?
ਹਾਂ, ਮਗਰਲੇ ਬਹਿਣੀ ਵਾਲੇ ਥਾਂ ਚੋਂ ਭੂਰ ਹੈ, ਨਾਰਮਲ ਭੂਰ ਹੈ।
ਮਾੜੀ ਜੀ, ਮਾੜੀ ਮੋੜ ਕੋਈ ਨਾਰਮਲ ਜੀ ਆ, ਠੀਕ ਆ ਜੀ।
ਹਾਂਜੀ, ਹਾਂ ਹੈਗੀ ਆ। ਹਾਂਜੀ
ਤੇ ਬਾਕੀ ਜਿਹੜੇ ਦੋਸਤੋ ਓਵਰਆਲ ਜਿਹੜੀ ਆ ਝੋਟੀ ਵਧੀਆ, ਤਸੱਲੀ ਤੁਸੀਂ ਇੱਕ ਵਾਰੀ ਵਿਜ਼ਿਟ ਕਰਨੀ ਪੈਣੀ ਆ, ਵਿਜ਼ਿਟ ਕਰਕੇ ਤਸੱਲੀ ਜ਼ਰੂਰ ਕਰ ਲਿਓ। ਆਨਲਾਈਨ ਸੌਦਾ ਵੀ ਜਿਹੜਾ ਦੋਸਤੋ ਠੀਕ ਹੁੰਦਾ, ਜੇਕਰ ਕਿਸੇ ਮਾਲਕ ਦੀ ਬਿਲਕੁਲ ਅੱਗੇ ਜ਼ਿੰਮੇਵਾਰੀ ਹੋਵੇ, ਭਰੋਸਾ ਹੋਵੇ, ਪਰ ਤੁਸੀਂ ਆਪਦੀ ਆ ਬਾਈ ਕਿਉਂ ਆਪਣੀ ਜਿਹੜੀ ਵਿਜ਼ਿਟ ਆਪਦੀ ਦੋ ਟਾਈਮ ਆਪਦੀ ਤਸੱਲੀ ਕਰੇ,
ਬਿਲਕੁਲ, ਹਾਂਜੀ ਹਾਂਜੀ, ਹਾਂ ਬਿਲਕੁਲ ਜੀ, 2 ਟਾਈਮ 3 ਟਾਈਮ ਚੋ ਕੇ ਆਪਦੀ ਤਸੱਲੀ ਕਰ ਸਕਦੇ ਨੇ।
ਠੀਕ ਹੈ ਜੀ।
ਤੇ ਕੋਈ ਜਿਹੜੀ ਚੀਜ਼ ਦੱਸੀ ਆ, ਜੇ ਕੋਈ ਆਨਲਾਈਨ ਮੰਗਾਉਂਦਾ ਵਾ, ਉਹਦੇ ਵਿੱਚ ਜਿੰਨਾ ਦੁੱਧ ਉਹਦੇ ਤੋਂ ਲੀਟਰ ਇੱਕ ਘੱਟ ਦੀ ਗਰੰਟੀ ਦੇਵਾਂਗੇ।
ਹਾਂਜੀ, ਠੀਕ ਆ ਜੀ, ਠੀਕ ਆ,
ਹਾਂਜੀ, ਜਿਹੜਾ ਅਗਲੇ ਨੇ ਆਪਦੇ ਘਰ ਚੋ ਕੇ ਆਪਾਂ ਨੂੰ ਉਲਾਂਭਾ ਨਾ ਦੇਵੇ।
ਬਿਲਕੁਲ ਬਿਲਕੁਲ।
ਤੇ ਭੂਰ ਜ਼ਰੂਰ ਹੈਗੀ ਆ ਮਗਰ ਵਾਲੇ ਥਾਂ 'ਚ, ਇਹ ਜ਼ਿਆਦਾ ਨਹੀਂ ਕਿ ਮਤਲਬ ਬਾਲਟੀ 'ਚੋਂ ਦੁੱਧ ਬਾਹਰ ਜਾਂਦਾ ਵਾ, ਧਾਰ ਪੈਂਦੀ ਆ ਇੱਕ ਸਾਈਡ ਤੋਂ ਨਿਖੜਦਾ ਦੁੱਧ।
ਹਾਂਜੀ ਬਾਈ ਕੁਲਦੀਪ ਵੀਰੇ ਗੱਲ ਐ ਹੋ ਜਾਂਦੀ ਹੈ ਵੀ ਕਈ ਵਾਰ ਚੁਆਈ ਦੇ ਵਿੱਚ ਫਰਕ ਹੁੰਦਾ, ਕਈ ਨਾ ਬੰਦਾ ਕਈ ਮਾੜਾ ਜਿਹਾ ਚੁਆਈ ਘੁਮਾ ਕੇ ਚੋਂਦੇ ਆ ਵੀ ਉਹ ਵੀ ਲੁਕੋ ਦਿੰਦੇ ਆ, ਪਰ ਤੁਸੀਂ ਇਹ ਬਈ ਗੱਲ ਕਲੀਅਰ ਕਰਤੀ ਵੀ ਜੇ ਕੋਈ ਵੀ ਚੋਵੇ, ਨਾਰਮਲ ਬੰਦਾ ਵੀ ਚੋਵੇ, ਜੇ ਅਣਜਾਣ ਵੀ ਚੋਵੇ, ਜਾਣਕਾਰ ਵੀ ਚੋਵੇ, ਇੱਕ ਵਾਰੀ ਭੂਰ ਦਾ ਮਾੜਾ ਜਿਹਾ ਪੈਂਦਾ ਵੀ ਥੋੜ੍ਹਾ ਥੋੜ੍ਹਾ ਜਿਹਾ।
ਹਾਂਜੀ, ਹਾਂ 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 ਬਿਲਕੁਲ ਜੀ। ਵੀਰ ਜੀ ਵੇਖੋ, ਜਿਹੜੀ ਭੂਰ ਹੈਗੀ ਉਹ ਹੈਗੀ ਆ, ਆਪਾਂ ਥਣ ਘੁਮਾ ਕੇ ਲੁਕਾ ਸਕਦੇ ਆ, ਪਰ ਬਾਅਦ ਦੇ ਵਿੱਚ ਚੋਣੀ ਮਾਲਕ ਨੇ ਬਹਿ ਕੇ ਉਹ ਤਾਂ ਦੱਸੂਗਾ ਨਾ।
ਹਾਂਜੀ ਹਾਂ
ਬਾਅਦ ਦੇ ਵਿੱਚ ਕਿਸੇ ਨੇ ਦੂਰੋਂ ਆਉਣਾ ਆਇਆ ਤਾਂ ਉਹਦਾ ਮਨ ਪਰੇਸ਼ਾਨ ਹੋਊਗਾ।
ਹਾਂਜੀ ਬਿਲਕੁਲ ਵੀਰ ਜੀ, ਗੱਲ ਇਸ ਤਰ੍ਹਾਂ ਵੀ ਕੋਈ 100 ਕਿਲੋਮੀਟਰ ਚੱਲ ਕੇ ਆ ਜਾਂਦਾ ਤੇ ਉਹਨੂੰ ਚੀਜ਼ ਇੱਥੇ ਆ ਕੇ ਪਤਾ ਲੱਗੇ, ਉਹ ਜਿਹੜੀ ਦੱਸਣੀ ਬਹੁਤ ਜ਼ਿਆਦਾ ਲਾਜ਼ਮੀ ਆ।
ਹਾਂਜੀ ਹਾਂ ਹਾਂਜੀ ਹਾਂਜੀ, ਆਹ ਵੇਖ ਲਓ ਜੀ, ਚਮੜੀ ਦੇਖ ਲਓ ਮਾਈ, ਇੱਧਰ ਦੇਖੋ।
ਆ ਜ਼ਰੂਰ ਜੀ, ਆ ਕਰੋ ਚੈੱਕ ਜੀ, ਠੀਕ ਆ।
ਬਿਲਕੁਲ ਜਿਹੜੀ ਦੋਸਤੋ ਸ਼ਾਈਨ ਕਰਦੀ ਚਮੜੀ ਆ ਤੇ ਪਤਲੀ ਚਮੜੀ ਦੇ ਵਿੱਚ ਆ, ਦੁੱਧ ਵਾਲਾ ਪਸ਼ੂ ਮੰਨਿਆ ਜਾਂਦਾ। ਜੇਕਰ ਚੰਮ ਉੱਪਰਲਾ ਜਿਹੜਾ ਦੋਸਤੋ ਬਿਲਕੁਲ ਪਤਲਾ ਹੈਗਾ ਤੇ ਪਸ਼ੂ ਐਨੀਮਲ ਦੁੱਧ ਵਾਲਾ, ਕਿਸੇ ਤਰ੍ਹਾਂ ਦੀ ਕੋਈ ਡਰਾਕਲ ਭਜਾਕਲ ਨਹੀਂ ਆ। ਮੈਂ ਜਿੰਨਾ ਕਿ ਬਿਲਕੁਲ ਕਲੋਜ਼ ਹੋ ਕੇ ਤੁਹਾਨੂੰ ਦਿਖਾ ਰਿਹਾ, ਕਿਸੇ ਤਰ੍ਹਾਂ ਦੀ ਵੀ ਬੜੀ ਸ਼ਰੀਫੀ ਆ, ਠੰਡੀ ਸੀਲ ਸਾਊ ਪੂਣਾ ਹੈਗਾ ਝੋਟੀ ਦੇ ਵਿੱਚ। ਤੇ ਵੀਰ ਕੁਲਦੀਪ ਨੂੰ ਕਹਾਂਗੇ ਆਪਾਂ ਖੋਲ ਕੇ ਇੱਕ ਵਾਰੀ ਤਸੱਲੀ ਨਾਲ ਤੋਰ ਕੇ ਤੁਹਾਨੂੰ ਦਿਖਾਉਂਦੇ ਆ। ਆਹ ਕਰੋ ਚੈੱਕ ਦੋਸਤੋ, ਆਹ ਕਰੋ ਚੈੱਕ ਦੋਸਤੋ। ਆ ਟਾਈਮ ਇੱਕ ਵਾਰੀ ਜਿਹੜਾ ਫੇਰ ਕਨਫਰਮ ਕਰ ਲਓ ਦੋਸਤੋ, ਤਕਰੀਬਨ 11:30 ਵਜੇ ਦਾ ਮਾਰਨਿੰਗ ਦਾ ਸਮਾਂ ਹੈ ਅੱਜ ਤੇ 27 ਜਨਵਰੀ ਨੂੰ ਆਪਾਂ ਜਿਹੜੀ ਵੀਡੀਓ ਬਣਾ ਰਹੇ ਆ। ਤੇ ਚਵਾਈ ਜਿਹੜੀ ਆ ਆਲਮੋਸਟ ਜਿਹੜੀ ਦੋਸਤੋ 6 6:30 ਵਜੇ ਈਵਨਿੰਗ ਟਾਈਮ ਤੇ 6:30 ਵਜੇ ਜਿਹੜਾ ਸੁਬਾਹ ਚਵਾਈ ਹੋ ਜਾਂਦੀ ਆ। ਤੇ ਤੁਸੀਂ ਬੇਸ਼ੱਕ ਟਾਈਮ ਟੂ ਟਾਈਮ ਚਵਾਈ ਆਪਣੀ ਦੋ ਟਾਈਮ, ਚਾਰ ਟਾਈਮ ਜ਼ਰੂਰ ਘਰ ਵਿਜ਼ਿਟ ਕਰਕੇ ਕਰ ਲਿਓ।
ਬੰਦ ਗਈ।
ਸੋ ਦੋਸਤੋ, ਅੱਜ ਇੱਕ ਜਿਹੜਾ ਨਗ ਸੀ ਵੀਰ ਦੇ ਕੋਲ, ਝੋਟੀ ਆਪਾਂ ਤੁਹਾਨੂੰ ਪ੍ਰੋਪਰ ਦਿਖਾਤੀ ਆ ਹਰ ਐਂਗਲ ਤੋਂ, ਹਰ ਇੱਕ ਪੱਖ ਤੋਂ, ਸਮਝ ਤੁਹਾਨੂੰ ਆ ਗਈ ਹੋਣੀ ਆ ਬੇਸ਼ੱਕ। ਤੇ ਬਾਕੀ ਵਿਜ਼ਿਟ ਕਰਕੇ ਜਿਹੜੀ ਤਸੱਲੀ ਨਾਲ ਵੇਖ ਕੇ ਘਰ ਪਹੁੰਚ ਕੇ ਤਸੱਲੀ ਜ਼ਰੂਰ ਕਰ ਲਿਓ ਚਵਾਈ ਕਰਕੇ, ਠੀਕ ਹੈ ਜੀ। ਤੇ ਵੀਰ ਕੁਲਦੀਪ, ਇਹਦਾ ਹੁਣ ਇੱਕ ਤਾਂ ਵੀਰੇ ਮੁੱਲ ਜ਼ਰੂਰ ਦੱਸ ਦਈਏ ਜੀ।
ਮੁੱਲ ਇਹਦਾ ਜੀ 75,000 ਰੁਪਇਆ ਕਰਦੇ ਆ।
ਠੀਕ ਹੈ ਜੀ।
ਹਾਂਜੀ।
75,000 ਜੀ।
ਹਾਂਜੀ, ਬਿਲਕੁਲ 75,000 ਰੁਪਇਆ ਮੁੱਲ ਕਰਦੇ ਆ।
ਠੀਕ ਆ।
ਹਾਂਜੀ।
ਠੀਕ ਆ। ਬਾਕੀ ਵੀਰ ਤੁਹਾਡੇ ਵੱਲੋਂ ਤਾਂ ਐ ਹੁੰਦਾ ਵੀ ਕਈ ਭੈਣ ਭਰਾ ਨੂੰ ਹੁੰਦਾ ਵੀ ਕੋਈ ਸਾਈ ਪਾ ਦਿੱਤੀ ਤੇ ਕਾਹਲੇ ਪੈ ਜਾਂਦੇ ਆ ਵੀ ਯਾਰ ਲੈ ਜਾਓ ਲੈ ਜਾਓ, ਪਰ ਇਹ ਆ ਵੀ ਜੇ ਕਿਸੇ ਵੀਰ ਨੇ ਤਸੱਲੀ ਕਰਨੀ ਦੋ ਟਾਈਮ ਜ਼ਰੂਰ ਕਰਾ ਦਿਓ। ਹਾਂਜੀ।
ਬਿਲਕੁਲ ਜੀ, ਦੁੱਧ ਆਪਦਾ ਚੋ ਕੇ ਆਪਦੀ ਨਰਕ ਪਰਖ ਕਰ ਸਕਦੇ ਆ ਕੇ।
ਹਾਂਜੀ। ਹਾਂਜੀ।
ਤੇ ਸੌਦਾ ਜਿਹਨੇ ਕਰਨਾ ਵਾ, ਸਾਈ ਪਾ ਦੇਵੇ, ਬਿਨਾਂ ਸ਼ੱਕ ਉਹ 2 ਦਿਨ ਚੋ ਲੇ, 3 ਦਿਨ ਚੋ ਲੇ, ਮੈਨੂੰ ਕੋਈ ਇਹਦੇ ਵਿੱਚ ਕਾਹਲੀ ਕੋਈ ਨਹੀਂ।
ਹਾਂਜੀ। ਹਾਂਜੀ। ਬਿਲਕੁਲ।
ਆਪਣੀ ਤਸੱਲੀ ਕਰਕੇ ਲੈ ਕੇ ਜਾਣ।
ਜ਼ਰੂਰ। ਤੇ ਵੀਰੇ ਕੁਲਦੀਪ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ।
73407 08606।
ਹਾਂਜੀ। ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਵੀਰ ਕੁਲਦੀਪ ਸਿੰਘ ਤੇ ਪਸ਼ੂ ਵਪਾਰ ਦਾ ਕੰਮ ਆ। ਸੋ ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਕਰਨੀ ਤੁਹਾਡਾ ਹੱਕ ਆ, ਠੀਕ ਹੈ ਜੀ। ਤੁਸੀਂ ਪੈਸੇ ਖਰਚ ਕਰਨੇ ਆ ਤੇ ਪਿੰਡ ਗ਼ਜ਼ਲ ਦੇ ਵਿੱਚ ਵਿਜ਼ਿਟ ਕਰਨੀ ਆ ਤੇ ਗ਼ਜ਼ਲ ਪਿੰਡ ਤੁਸੀਂ ਪਹੁੰਚ ਕੇ ਵੀਰ ਨੂੰ ਕਾਲ ਕਰ ਸਕਦੇ ਹੋ। ਟਿਕਾਣਾ ਤੁਹਾਨੂੰ ਜਿਹੜਾ ਬਿਲਕੁਲ ਦੱਸ ਦੇਣਗੇ ਬਾਹਰ ਬਾਈਕਾਂ ਦੇ ਉੱਪਰ, ਉੱਪਰ ਜਿਹੜਾ ਸੜਕ ਦੇ ਉੱਪਰ ਜਿਹੜਾ ਦੋਸਤੋ ਗ਼ਜ਼ਲ ਤੋਂ ਜਿਹੜੀ ਕੋਟਲੀ ਵਸਾਵਾ ਸਿੰਘ ਨੂੰ ਸੜਕ ਜਾਂਦੀ ਹੈ, ਬਿਲਕੁਲ ਜਿਹੜਾ ਦੋਸਤੋ ਸੜਕ ਦੇ ਉੱਪਰ ਜਿਹੜੇ ਆ ਵੀਰ ਹੁਣਾਂ ਦੇ ਢਾਣੀਆਂ ਨੇ, ਉੱਪਰ ਘਰ ਬਣੇ ਹੈਗੇ ਆ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਦੁੱਧ ਪੀ।